ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਦਰਸ਼ਨ ਗੁਰਦੁਆਰਾ ਲੰਗਰ ਸਾਹਿਬ ਸ੍ਰੀ ਹਜ਼ੂਰ ਸਾਹਿਬ ਤੋਂ। ਇਹ ਹਨ ਬਾਬਾ ਬਲਵਿੰਦਰ ਸਿੰਘ ਜੀ, ਜੋ ਕਿ ਹੁਣ ਇੱਥੇ ਮੁੱਖ ਸੇਵਾਦਾਰ ਹਨ, ਜਿਨ੍ਹਾਂ ਦੀ ਦੇਖ ਰੇਖ ਵਿੱਚ ਲੰਗਰ ਇੱਥੇ ਚੱਲ ਰਿਹਾ ਹੈ ਜੀ ਤੇ ਹੋਰ ਵੀ ਸੇਵਾਵਾਂ ਇਹਨਾਂ ਵੱਲੋਂ ਚਲਾਈਆਂ ਜਾ ਰਹੀਆਂ ਹਨ। ਇਤਿਹਾਸ ਵੱਲ ਜਾਈਏ ਤਾਂ ਇਹ ਜੋ ਲੰਗਰ ਸਾਹਿਬ ਗੁਰਦੁਆਰਾ ਸਾਹਿਬ ਹੈ, ਇੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸਨ ਹੀਰਾ ਘਾਟ ਗੁਰਦੁਆਰਾ ਸਾਹਿਬ ਤੇ ਸ਼ਿਕਾਰ ਘਾਟ ਤੋਂ ਹੁੰਦੇ ਹੋਏ। ਉਸ ਤੋਂ ਬਾਅਦ ਉਹ ਇੱਥੇ ਆਏ ਸਨ।
ਗੁਰੂ ਸਾਹਿਬ ਇੱਥੇ 14 ਮਹੀਨੇ ਤੇ 14 ਦਿਨ ਰਹੇ ਸਨ।
ਤੇ ਉਸ ਟਾਈਮ ਉਹਨਾਂ ਨੇ ਇੱਥੇ ਜਿਹੜੇ ਆਪਣਾ ਦਸਮ ਗ੍ਰੰਥ ਹੈ, ਉਹਦੀ ਵਿਆਖਿਆ ਕਰਕੇ ਸਿੰਘਾਂ ਨੂੰ ਦੱਸਿਆ ਤੇ ਇੱਥੇ ਉਹ ਆਪ ਹੀ ਲੰਗਰ ਬਣਾ ਕੇ ਸਿੰਘਾਂ ਨੂੰ ਛਕਾਉਂਦੇ ਰਹੇ। ਗੁਰੂ ਸਾਹਿਬ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਫਿਰ ਕਾਫੀ ਟਾਈਮ ਇੱਥੇ ਲੰਗਰ ਨਹੀਂ ਚੱਲਿਆ ਤੇ ਉਸ ਤੋਂ ਬਾਅਦ ਬਾਬਾ ਨਿਧਾਨ ਸਿੰਘ ਜੀ, ਜਿਨ੍ਹਾਂ ਦਾ ਜਨਮ ਸਥਾਨ ਨਡਾਲਾ, ਜ਼ਿਲ੍ਹਾ ਹੁਸ਼ਿਆਰਪੁਰ ਤੋਂ ਹੈ, ਉਹਨਾਂ ਦਾ ਜਨਮ 1880 ਦੇ ਕਰੀਬ ਹੋਇਆ ਜੀ ਤੇ ਉਹ ਛੋਟੇ ਹੁੰਦੇ ਹੀ ਗੁਰੂ ਦੇ ਨਾਲ ਉਹਨਾਂ ਦੀ ਬਿਰਤੀ ਲੱਗੀ ਹੋਈ ਸੀ। 18 ਸਾਲ ਦੀ ਉਮਰ ਦੇ ਵਿੱਚ ਫੌਜ ਵਿੱਚ ਭਰਤੀ ਹੋ ਗਏ। ਫੌਜ 'ਚ ਜੀ ਨਾ ਲੱਗਿਆ ਤੇ ਉਸ ਤੋਂ ਬਾਅਦ ਉਹ ਇੱਥੇ ਆ ਗਏ। ਇੱਥੇ ਉਹਨਾਂ ਨੇ ਕਾਫੀ ਸਾਲ ਸੇਵਾ ਕੀਤੀ, ਪਰ ਇੱਥੋਂ ਦੇ ਲੋਕ ਉਹਨਾਂ ਨਾਲ ਈਰਖਾ ਕਰਨ ਲੱਗ ਗਏ ਤੇ ਜਦੋਂ ਉਹ ਇੱਥੋਂ ਵਾਪਸ ਪੰਜਾਬ ਜਾ ਰਹੇ ਸਨ ਤੇ ਰੇਲਵੇ ਸਟੇਸ਼ਨ 'ਤੇ ਬੈਠੇ ਸਨ, ਤਾਂ ਉੱਥੇ ਗੁਰੂ ਗੋਬਿੰਦ ਸਿੰਘ ਜੀ ਨੇ ਉਹਨਾਂ ਨੂੰ ਦਰਸ਼ਨ ਦਿੱਤੇ ਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਵੀ ਤੁਸੀਂ ਇੱਥੇ ਸੇਵਾ ਕਰੋ। ਉਸ ਤੋਂ ਬਾਅਦ ਉਹਨਾਂ ਨੇ ਇਹ ਸਥਾਨ ਪ੍ਰਗਟ ਕੀਤਾ ਤੇ ਉਹਨਾਂ ਵੱਲੋਂ ਚਲਾਏ ਹੋਏ ਲੰਗਰ ਅੱਜ ਚੱਲ ਰਹੇ ਹਨ ਇੱਥੇ। ਤੇ ਹੁਣ ਆਪਾਂ ਚੱਲਦੇ ਹਾਂ ਜੀ ਗੁਰਦੁਆਰਾ ਬੰਦਾ ਘਾਟ, ਜਿੱਥੇ ਬਾਬਾ ਬੰਦਾ ਸਿੰਘ ਬਹਾਦਰ ਬਣਿਆ, ਜਿਹੜਾ ਮਾਧੋ ਦਾਸ ਬੈਰਾਗੀ, ਜਿਸ ਨੂੰ ਗੁਰੂ ਸਾਹਿਬ ਨੇ ਪ੍ਰੇਰਿਤ ਕੀਤਾ ਤੇ ਉਹਨੂੰ ਬੰਦਾ ਸਿੰਘ ਬਹਾਦਰ ਬਣਾਇਆ। ਤੇ ਇੱਥੋਂ ਫਿਰ ਉਹ ਬੰਦਾ ਸਿੰਘ ਬਹਾਦਰ ਬਣ ਕੇ ਸਰਹੰਦ ਜਾ ਕੇ ਉਹਨੇ ਸੂਬੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ। ਜ਼ਿਆਦਾ ਇਤਿਹਾਸ ਆਪਾਂ ਢਾਡੀਆਂ ਤੋਂ, ਕਥਾਵਾਚਕਾਂ ਤੋਂ ਤੇ ਹੋਰ ਸਿੰਘਾਂ ਤੋਂ ਸੁਣਿਆ ਹੀ ਹੋਇਆ ਤੇ ਅੱਗੇ ਮੈਂ ਵੀ ਜਦੋਂ ਮੈਂ ਟਾਈਮ ਲੱਗਾ ਤਾਂ ਮੈਂ ਜ਼ਰੂਰ ਪੂਰੀ ਜਾਣਕਾਰੀ ਦੇਵਾਂਗੇ। ਇਹ ਹੈ ਪਵਿੱਤਰ ਸਥਾਨ ਬਾਬਾ ਬੰਦਾ ਸਿੰਘ ਬਹਾਦਰ ਦਾ। ਚਿੱਟੇ ਸੰਗਮਰਮਰ ਦੀ ਬਣੀ ਹੋਈ ਇਮਾਰਤ ਬੜੀ ਹੀ ਸੁੰਦਰ ਲੱਗਦੀ ਹੈ। ਗੋਦਾਵਰੀ ਨਦੀ ਦੇ ਕੰਢੇ ਤੇ ਬਣਿਆ ਹੋਇਆ ਹੈ ਇਹ ਸਥਾਨ ਬਹੁਤ ਸੋਹਣਾ ਹੈ ਤੇ ਖਾਲਸੇ ਦੇ ਨਿਸ਼ਾਨ ਇਹ ਸਦਾ ਝੂਲਦੇ ਹੀ ਰਹਿੰਦੇ ਆ ਤੇ ਝੂਲਦੇ ਹੀ ਰਹਿਣੇ ਆ। ਅੰਦਰ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਕੀਤਾ ਹੋਇਆ ਜੀ ਤੇ ਇੱਥੇ ਆ ਕੇ ਬੜੀ ਮਨ ਨੂੰ ਸ਼ਾਂਤੀ ਮਿਲਦੀ ਹੈ। ਬਹੁਤ ਕਿਰਪਾ ਹੈ ਵਾਹਿਗੁਰੂ ਦੀ, ਜਿਨ੍ਹਾਂ ਨੇ ਸਾਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਹੁਣ ਸੁਣੋ ਇਤਿਹਾਸ ਇੱਥੋਂ ਦਾ ਜੀ।
ਗੁਰਦੁਆਰਾ ਸ਼੍ਰੀ ਬੰਦਾ ਘਾਟ ਸਾਹਿਬ ਜੀ ਕਸ਼ਮੀਰ ਦੇ ਪੁੰਛ ਇਲਾਕੇ ਵਿੱਚ ਇੱਕ ਨਗਰੀ ਰਜੌਰੀ ਹੈ, ਜਿੱਥੇ ਭਾਰਤਵਾਦੀ ਰਾਜਪੂਤ ਰਾਮਦੇਵ ਦੇ ਘਰ ਵਿੱਚ ਲਛਮਣ ਦਾਸ ਦਾ ਜਨਮ ਹੋਇਆ। ਲਛਮਣ ਦਾਸ ਬਚਪਨ ਤੋਂ ਹੀ ਚੰਗਾ ਸ਼ਿਕਾਰੀ ਸੀ ਤੇ ਨਰੋਏ ਜਿਸਮ ਦਾ ਮਾਲਕ ਸੀ। ਇੱਕ ਦਿਨ ਅਜਿਹੀ ਗਰਭਵਤੀ ਹਿਰਨੀ ਦਾ ਸ਼ਿਕਾਰ ਕੀਤਾ ਜੋ ਆਪਣੇ ਬੱਚਿਆਂ ਨੂੰ ਜਨਮ ਦੇਣ ਵਾਲੀ ਸੀ। ਅੱਖਾਂ ਦੇ ਸਾਹਮਣੇ ਹੀ ਬੱਚਿਆਂ ਦੇ ਜੰਮਣ ਤੇ ਫਿਰ ਤੜਫ ਤੜਫ ਕੇ ਮਰਨ ਦੇ ਕਰੁਣਾਮਈ ਦ੍ਰਿਸ਼ ਨੇ 14 15 ਸਾਲ ਦੇ ਲਛਮਣ ਦਾਸ ਦੇ ਹਿਰਦੇ ਨੂੰ ਪਿਘਲਾ ਕੇ ਰੱਖ ਦਿੱਤਾ। ਇਹ ਦ੍ਰਿਸ਼ ਵੇਖ ਕੇ ਲਛਮਣ ਦਾਸ ਸਭ ਛੱਡ ਛੁਡਾ ਕੇ ਘਰੋਂ ਨਿਕਲ ਤੁਰਿਆ, ਵੈਰਾਗੀ ਬਣ ਗਿਆ। ਸਭ ਤੋਂ ਪਹਿਲਾਂ ਸਿੱਖਿਆ ਜਾਨਕੀ ਦਾਸ ਨਾਮੀ ਮਹਾਤਮਾ ਪਾਸੋਂ ਲਈ, ਜਿਨ੍ਹਾਂ ਨੇ ਇਸ ਦਾ ਨਾਮ ਲਛਮਣ ਦਾਸ ਤੋਂ ਤਬਦੀਲ ਕਰਕੇ ਮਾਧੋ ਦਾਸ ਰੱਖ ਦਿੱਤਾ। ਜ਼ਿਲ੍ਹਾ ਲਾਹੌਰ ਦੀ ਤਹਿਸੀਲ ਕਸੂਰ ਵਿੱਚ ਰਾਮ ਸੰਮਨ ਜੀ ਦੇ ਡੇਰੇ ਵਿੱਚ, ਜੋ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਮਾਸੀ ਦੇ ਪੁੱਤਰ ਸਨ, ਪ੍ਰਤਾਪੀ ਸਾਧੂ ਹੋਏ ਹਨ। ਇਹਨਾਂ ਦੇ ਡੇਰੇ ਵਿੱਚ ਰਾਮਦਾਸ ਬੈਰਾਗੀ ਨਾਮ ਨਿਵਾਸ ਕਰਦੇ ਸੀ। ਸਾਧੂ ਰਾਮਦਾਸ ਬੈਰਾਗੀ ਨੂੰ ਗੁਰੂ ਧਾਰਨ ਕੀਤਾ ਅਤੇ ਸੇਵਾ ਕਰਦਾ ਰਿਹਾ, ਜਿਸ ਦੀ ਮੰਡਲੀ ਨਾਲ ਮਿਲ ਕੇ ਮਾਧੋ ਦਾਸ ਭਾਰਤ ਦੇਸ਼ ਵਿੱਚ ਤੀਰਥਾਂ ਤੇ ਰਟਨ ਕਰਨ ਲੱਗਾ। ਨਾਸਕ ਵਿਖੇ ਮਾਧੋ ਦਾਸ ਦਾ ਮੇਲ ਇੱਕ ਤੰਤਰ ਮੰਤਰ ਦੇ ਮਾਹਰ ਜੋਗੀ ਔਘੜਨਾਥ ਨਾਲ ਹੋਇਆ, ਜਿਸ ਦੀ ਤਨ ਮਨ ਨਾਲ ਸੇਵਾ ਕਰਕੇ ਮਾਧੋ ਦਾਸ ਵੀ ਸਭ ਪ੍ਰਕਾਰ ਦੀਆਂ ਰਿੱਧੀਆਂ ਸਿੱਧੀਆਂ ਵਿੱਚ ਪਰਪੱਕ ਹੋ ਗਿਆ। ਨੰਦੇੜ ਦੀ ਧਰਤੀ ਤੇ ਗੋਦਾਵਰੀ ਨਦੀ ਦੇ ਕਿਨਾਰੇ ਇੱਕ ਕੁਟੀਆ ਬਣਾਈ ਆਸ-ਪਾਸ ਦੇ ਲੋਕਾਂ ਨੂੰ ਆਪਣੀਆਂ ਕਲਾ ਸ਼ਕਤੀਆਂ ਨਾਲ ਭਰਮਾਉਣ ਲੱਗਾ। ਜਦ ਗੁਰੂ ਜੀ ਇਸ ਡੇਰੇ ਵਿੱਚ ਆਏ ਤਾਂ ਇਸ ਨੇ ਆਪਣੀ ਸ਼ਕਤੀ ਦਾ ਪ੍ਰਭਾਵ ਪਾ ਕੇ ਗੁਰੂ ਜੀ ਨੂੰ ਨੀਵਾਂ ਵਿਖਾਉਣ ਵਾਸਤੇ ਹਰ ਸੰਭਵ ਤਾਣ ਲਿਆ, ਫੇਰ ਵੀ ਬੁਰੀ ਤਰ੍ਹਾਂ ਅਸਫਲ ਰਿਹਾ। ਅਖੀਰ ਵਿੱਚ ਆਪਣੇ ਸੰਗੀ ਸੇਵਕਾਂ ਸਮੇਤ ਗੁਰੂ ਜੀ ਦੇ ਚਰਨੀਂ ਢਹਿ ਪਿਆ, ਆਪਣੇ ਗੁਨਾਹਾਂ ਦੀ ਮਾਫੀ ਮੰਗੀ ਤੇ ਪਸ਼ਚਾਤਾਪ ਕੀਤਾ। ਦੀਨ ਦਿਆਲ ਤੇ ਬਖਸ਼ੰਦ ਗੁਰੂ ਜੀ ਨੇ ਮਾਧੋ ਦਾਸ ਦੀਆਂ ਸਮੂਹ ਭੁੱਲਾਂ ਬਖਸ਼ੀਆਂ ਤੇ ਅੰਮ੍ਰਿਤ ਛਕਾ ਕੇ ਗੁਰਬਖਸ਼ ਸਿੰਘ ਨਾਮ ਰੱਖਿਆ ਅਤੇ ਬੰਦਾ ਬਹਾਦਰ ਦਾ ਖਿਤਾਬ ਦਿੱਤਾ। ਗੁਰੂ ਜੀ ਨੇ ਆਪਣੇ ਭੱਥੇ ਵਿੱਚੋਂ ਪੰਜ ਸੁਨਹਿਰੀ ਤੀਰ, ਇੱਕ ਨਗਾਰਾ, ਇੱਕ ਨਿਸ਼ਾਨ ਸਾਹਿਬ, 20 ਸਿੰਘ, ਪੰਜ ਪਿਆਰੇ ਦੇ ਕੇ ਬੰਦਾ ਸਿੰਘ ਜੀ ਬਹਾਦਰ ਨੂੰ ਪੰਜਾਬ ਵੱਲ ਤੋਰਿਆ। ਬੰਦਾ ਸਿੰਘ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਕਰਨਾਲ, ਸਮਾਣਾ, ਘੁੜਾਮ, ਠਸਕਾ, ਮੁਸਤਾਬਾਦ, ਕੰਜਪੁਰਾ, ਕਪੂਰੀ, ਸੰਢੋਰਾ ਆਦਿ ਮੁਗਲਾਈ ਗੜ੍ਹਾਂ ਨੂੰ ਤੋੜਿਆ। ਗੁਰੂ ਮਾਰੀ ਸਰਹੰਦ ਨੂੰ ਸਿੱਖ ਫੌਜਾਂ ਨੇ ਇੱਟਾਂ ਦੇ ਢੇਰ ਵਿੱਚ ਬਦਲ ਕੇ ਪੈਰਾਂ ਵਿੱਚ ਰੋਲ ਦਿੱਤਾ ਅਤੇ ਬੰਦਾ ਸਿੰਘ ਬਹਾਦਰ ਨੇ ਪੰਜਾਬ ਵਿੱਚ ਖਾਲਸਾ ਰਾਜ ਕਾਇਮ ਕਰਕੇ ਖਾਲਸੀ ਝੰਡਾ ਝੁਲਾਇਆ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਂ ਤੇ ਨਾਨਕਸ਼ਾਹੀ ਸਿੱਕੇ ਜਾਰੀ ਕੀਤੇ। ਇਸ ਲਈ ਬੰਦਾ ਸਿੰਘ ਜੀ ਨੂੰ ਪੰਥ ਖਾਲਸਾ ਪਹਿਲਾ ਜਰਨੈਲ ਕਣ ਕੇ ਵੀ ਜਾਣਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੋਈ ਵੀ ਜਾਣਕਾਰੀ ਦਿੰਦੇ ਹੋਏ ਕੋਈ ਗਲਤ ਫਲਤ ਬੋਲਿਆ ਗਿਆ ਹੋਵੇ ਤਾਂ ਮਾਫ ਕਰਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ।